ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਅੱਜ ਦੀ ਕਲੈਕਸ਼ਨ ਹੈ ਬਿਲਕੁਲ ਅਲੱਗ ਆ ਤੇ ਸਟੱਫ ਬਹੁਤ ਜ਼ਿਆਦਾ ਫਾਈਨ ਆ। ਜਦੋਂ ਤੁਹਾਡੇ ਪਾਸ ਇਹ ਵਾਲਾ ਸਟੱਫ ਜਾਏਗਾ, ਤੁਸੀਂ ਇਹਨੂੰ ਉਸ ਟਾਈਮ ਜਦੋਂ ਫੀਲ ਕਰੋਗੇ, ਦੇਖੋਗੇ, ਹੱਥ ਲਗਾ ਕੇ ਸੂਟ ਨੂੰ ਦੇਖੋਗੇ, ਤੁਹਾਨੂੰ ਫਿਰ ਪਤਾ ਲੱਗੇਗਾ ਕਿ ਵਾਕਈ ਸਟੱਫ ਬਹੁਤ ਜ਼ਿਆਦਾ ਜਾਨ ਵਾਲਾ ਸਟੱਫ ਆ। ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਰਾਖੀ ਬ੍ਰਾਂਡ ਦੇ ਸੂਟ ਨੇ ਜੀ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਅੱਜ ਤੁਹਾਨੂੰ ਅਸੀਂ ਪਿਓਰ ਪਸ਼ਮੀਨਾ ਤੇ ਕਟਰਾਈ ਦੇ ਸੂਟ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਪ੍ਰਾਈਸ ਰਹੇਗਾ ਸਤਾਰਾਂ ਸੌ ਸਾਰੀ ਵੀਡੀਓ ਦਾ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ। ਤੁਹਾਨੂੰ ਬਹੁਤ ਪਿਆਰੀ ਜਿਹੀ ਕਲੈਕਸ਼ਨ ਦਿਖਾਣੀ। ਸਟੱਫ ਇੰਨਾ ਸੌਫਟ ਆ, ਤੁਸੀਂ ਇਹਨੂੰ ਇੱਕ ਰਿੰਗ 'ਚ ਨੂੰ ਕੱਢ ਸਕਦੇ ਹੋ। ਜੇ ਆਪਾਂ ਇਹਨੂੰ ਇਦਾਂ ਪਾਉਂਦੇ ਆ ਰਿੰਗ 'ਚ ਨੂੰ, ਤਾਂ ਸਿੰਗਲ ਰਿੰਗ 'ਚ ਨੂੰ ਸਾਰਾ ਸਟੱਫ ਨਿਕਲ ਜਾਏਗਾ। ਬਹੁਤ ਜ਼ਿਆਦਾ ਸੌਫਟ ਸਟੱਫ ਹੈ। ਇਹ ਹੁੰਦੀ ਹੈ ਜੀ ਪਿਓਰ ਦੀ ਨਿਸ਼ਾਨੀ। ਤੇ ਇਹਨੂੰ ਤੁਸੀਂ ਪਲੇਟਾਂ ਦੇ ਨੀਚੇ ਕੱਪੜਾ ਲਗਵਾ ਲਿਓ ਅਗਰ ਨਹੀਂ ਲਾਈਨਿੰਗ ਲਗਵਾਉਣਾ ਚਾਹੁੰਦੇ। ਵੈਸੇ ਲਾਈਨਿੰਗ ਨਾਲ ਸੂਟ ਦੀ ਗ੍ਰੇਸ ਤਾਂ ਬਹੁਤ ਸੋਹਣੀ ਆਉਂਦੀ ਹੈ, ਪਰ ਹਰ ਇੱਕ ਨੂੰ ਹੁੰਦਾ ਕਿ ਅਸੀਂ ਲਾਈਨਿੰਗ ਨਹੀਂ ਲਗਵਾਉਣੀ, ਤਾਂ ਇਦਾਂ ਵਿਦਆਊਟ ਲਾਈਨਿੰਗ ਸੂਟ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਕਲੈਕਸ਼ਨ ਇੱਕ ਤੋਂ ਇੱਕ ਆ। ਪੰਜ ਮੀਟਰ ਦਾ ਆਲ ਓਵਰ ਸੂਟ ਰਹੇਗਾ, ਵਿਦਆਊਟ ਦੁਪੱਟਾ ਸੂਟ ਰਹੇਗਾ ਜੀ। ਸਤਾਰਾਂ ਸੌ ਸਾਰੀ ਵੀਡੀਓ ਦਾ ਪ੍ਰਾਈਸ ਆ। ਇਹ ਦਸ ਦਸ ਮੀਟਰ ਦੇ ਥਾਨ ਹੁੰਦੇ ਆ ਸਾਡੇ ਕੋਲ, ਤੁਹਾਨੂੰ ਇੱਕ ਇੱਕ ਸੂਟ ਨਾਲ ਦੇ ਦੋ ਦੋ ਸੂਟ ਮਿਲ ਜਾਣਗੇ। ਹੁਣ ਤੁਸੀਂ ਜਸਟ ਬਸ ਇਹਨਾਂ ਦੇ ਪ੍ਰਿੰਟ ਦੇਖੀ ਜਾਇਓ, ਪ੍ਰਿੰਟ ਨਾ ਸਕਿਪ ਕਰਿਓ ਬਿਲਕੁਲ ਵੀ, ਕਿਉਂਕਿ ਪ੍ਰਿੰਟਿੰਗ ਐਨੀ ਕੁ ਪਿਆਰੀ ਆ, ਪੂਰੀ ਸਰਦਾਰੀ ਲੁੱਕ ਦੇ ਸੂਟ ਨੇ। ਬਹੁਤ ਸੋਹਣੇ, ਪਾਉਣ ਤੋਂ ਬਾਅਦ ਰਾਇਲ ਲੁੱਕ ਆਏਗੀ। ਪਿਓਰ ਦੇ ਦੁਪੱਟੇ ਲੈ ਲਿਓ ਜੀ ਇਹਨਾਂ ਦੇ ਨਾਲ ਕਮਲ ਦੇ। ਕਈ ਵਾਰੀ ਹੁੰਦੇ ਆ ਆਪਣੇ ਕੋਲ ਦੁਪੱਟੇ ਪਏ, ਤਾਂ ਤੁਸੀਂ ਉਹਨਾਂ ਨੂੰ ਡਾਈ ਕਰਵਾ ਸਕਦੇ ਹੋ ਜਾਂ ਮੈਚ ਕਰ ਸਕਦੇ ਹੋ। ਇਹ ਹੈਗੇ ਨੇ ਸਾਰੇ ਪਿਓਰ ਪਸ਼ਮੀਨਾ ਦੇ ਸੂਟ ਤੇ ਸਤਾਰਾਂ ਸੌ ਪ੍ਰਾਈਸ ਦੇ ਵਿੱਚ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਰਾਖੀ ਬ੍ਰਾਂਡ ਦੇ ਸੂਟ ਨੇ। ਪ੍ਰਿੰਟ ਤੁਸੀਂ ਦੇਖੀ ਜਾਇਓ, ਇੱਕ ਤੋਂ ਸੋਹਣਾ ਇੱਕ ਪ੍ਰਿੰਟ ਆ। ਤੁਸੀਂ ਵਰਕ ਕਰਵਾ ਕੇ ਪਾਣੇ ਆ ਉਹ ਵੀ ਪਾ ਸਕਦੇ ਹੋ, ਵਿਦਆਊਟ ਵਰਕ ਪਾਣੇ ਆ ਉਹ ਵੀ ਪਾ ਸਕਦੇ ਹੋ। ਦੇਖੋ ਜੀ ਪ੍ਰਿੰਟ, ਬਹੁਤ ਸੋਹਣੇ ਪ੍ਰਿੰਟ ਸੂਟਾਂ ਦੇ। ਸਤਾਰਾਂ ਸੌ ਪ੍ਰਾਈਸ ਦੇ ਨਾਲ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਸੇਮ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦੇ ਦਿੰਦੇ ਆ, ਕਲਰ ਤਾਂ ਇੱਕ ਤੋਂ ਇੱਕ ਨੇ। ਠੀਕ ਹੈ ਜੀ, ਇੱਕ ਕਲਰ ਇਸ ਤੁਹਾਨੂੰ ਮੈਰੂਨ, ਬਹੁਤ ਸੋਹਣਾ ਜਿਹਾ ਸ਼ੇਡ ਹੈ ਇਹ, ਕਾਫੀ ਮੈਰੂਨ ਜਿਹਾ ਕਲਰ ਆ। ਨਵੇਂ ਨਵੇਂ ਜਿਹੇ ਕਲਰ ਨੇ, ਪ੍ਰਿੰਟਿੰਗ ਨਵੀਂ ਨਵੀਂ ਹੈ ਬਿਲਕੁਲ।
ਇਹ ਡਿਜ਼ਾਈਨ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਇਹਦੇ ਵਿੱਚ ਕਲਰ ਦਿੰਨੇ ਆ। ਕਲਰ ਤਾਂ ਬਸ ਪੁੱਛੋ ਹੀ ਨਾ ਜੀ, ਬਹੁਤ ਸੋਹਣੇ ਕਲਰ ਪ੍ਰਿੰਟ। ਕੰਟਰਾਸਟ ਦੁਪੱਟੇ ਲੈ ਲਓ, ਬੇਸ ਕਲਰ ਦੇ ਦੁਪੱਟੇ ਲੈ ਲਓ, ਤੁਹਾਡੀ ਚੁਆਇਸ ਆ। ਪੰਜ ਮੀਟਰ ਦਾ ਸੂਟ ਰਹੇਗਾ ਸਾਰਾ ਹੀ, ਜਿਹੜਾ ਵੀ ਤੁਸੀਂ ਲੈਣਾ। ਸਤਾਰਾਂ ਸੌ ਪ੍ਰਾਈਸ ਆ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਰਾਖੀ ਬ੍ਰਾਂਡ ਦੇ ਸੂਟ ਨੇ ਜੀ, ਪਿਓਰ ਪਸ਼ਮੀਨੇ ਦੇ। ਪ੍ਰਿੰਟਿੰਗ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ। ਮਹਿੰਦੀ ਕਲਰ, ਇਹਦੇ ਵੀ ਤੁਹਾਨੂੰ ਮੈਂ ਕੱਲ ਪਹਿਲਾਂ ਕਲਰ ਵੀ ਦੇਤੇ ਤੇ ਹੁਣ ਇਹ ਨਵਾਂ ਕਲਰ ਬਿਲਕੁਲ। ਇਹਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ, ਠੀਕ ਹੈ। ਤਿੰਨੋਂ ਹੀ ਸੂਟ ਬਹੁਤ ਪਿਆਰੇ ਜਿਹੇ ਆ। ਇਹਦਾ ਤੁਹਾਨੂੰ ਸੇਮ ਦੇ ਵਿੱਚ ਪਹਿਲਾਂ ਦਿਖਾ ਚੁੱਕੇ ਅਸੀਂ ਇਹ ਵਾਲਾ ਕਲਰ। ਕਿਸੇ ਵਿੱਚ ਤਿੰਨ ਸੂਟ ਆ, ਕਿਸੇ ਵਿੱਚ ਦੋ ਸੂਟ ਆ, ਕੋਈ ਪੰਦਰਾਂ ਮੀਟਰ ਦਾ ਥਾਨ ਹੈ, ਕੋਈ ਦਸ ਮੀਟਰ ਦਾ ਥਾਨ ਆ। ਇੱਦਾਂ ਸੂਟ ਹੁੰਦੇ ਨੇ ਜੀ ਇਹ, ਪਰ ਤੁਸੀਂ ਪ੍ਰਿੰਟ ਦੇਖੋ। ਠੀਕ ਹੈ ਜੀ, ਜਿਹੜਾ ਵੀ ਸੂਟ ਪਸੰਦ ਆ ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਸੂਟ ਦੇ ਪਿਕ ਸੈਂਡ ਕਰ ਸਕਦੇ ਹੋ, ਠੀਕ ਹੈ। ਇਹ ਦੇਖੋ ਸਾਰੇ ਵੈਸੇ ਤਾਂ ਸੇਮ ਹੀ ਰਹੇਗਾ ਜਿਹੜਾ ਬੇਸ ਕਲਰ ਆ, ਜਿਹੜੇ ਵਿੱਚ ਫੁੱਲ ਨੇ, ਜਿੱਦਾਂ ਇਹਦੇ ਵਿੱਚ ਗ੍ਰੀਨਿਸ਼ ਮਹਿੰਦੀ ਆ ਗਈ, ਇਹਦੇ ਵਿੱਚ ਮਸਟਰਡ ਫੁੱਲ ਆ ਗਏ, ਤਾਂ ਇਹੀ ਫਰਕ ਹੋਏਗਾ। ਹੋਰ ਸਾਰੇ ਸੂਟ ਦੇ ਪੱਤੀਆਂ ਵੀ ਸੇਮ ਕਲਰ ਦੀਆਂ, ਬੇਸ ਕਲਰ ਵੀ ਸੇਮ ਰਹੇਗਾ, ਠੀਕ ਆ। ਇਹ ਦੋ ਇਹਦੇ ਵਿੱਚ ਕਲਰ ਨੇ, ਮਸਟਰਡ ਤੇ ਗ੍ਰੀਨ, ਠੀਕ ਹੈ ਜੀ। ਇਹਨਾਂ 'ਚ ਤੁਹਾਨੂੰ ਸੂਟ ਮਿਲ ਜਾਣਗੇ ਤਿੰਨ ਤਿੰਨ। ਇਹ ਸੀਗੇ ਸਾਰੇ ਸਤਾਰਾਂ ਸੌ ਪ੍ਰਾਈਸ ਦੇ ਨਾਲ ਪਿਓਰ ਪਸ਼ਮੀਨਾ ਰਾਖੀ ਬ੍ਰਾਂਡ ਦੇ ਸੂਟ। ਹੁਣ ਤੁਹਾਨੂੰ ਦਿੰਦੇ ਆ ਜੀ ਪਿਓਰ ਕਟਰਾਈ ਦੇ ਸੂਟ, ਐਸ ਕੇ ਬ੍ਰਾਂਡ ਦੇ ਸੂਟ ਰਹਿਣਗੇ, ਪਿਓਰ ਕਟਰਾਈ ਆ। ਪ੍ਰਿੰਟ ਤੁਸੀਂ ਦੇਖ ਲਿਓ ਸੂਟਾਂ ਦੇ।
ਇਹ ਮੈਚਿੰਗ ਵਿੱਚ ਰਹਿਣਗੇ ਸੂਟ, ਵਿਦਆਊਟ ਦੁਪੱਟਾ, ਸੇਮ ਪ੍ਰਾਈਸ ਦੇ ਵਿੱਚ। ਬਿਲਕੁਲ ਸੌਫਟ ਕਟਰਾਈ ਆ, ਜਿੱਦਾਂ ਪਸ਼ਮੀਨੇ ਦਾ ਸੂਟ ਪਾ ਲਿਆ, ਜਿੱਦਾਂ ਤੁਸੀਂ ਕਟਰਾਈ ਦਾ ਪਾ ਲਿਆ, ਕੋਈ ਲਾਈਨਿੰਗ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ ਸੂਟ ਨੂੰ। ਵਿਦਆਊਟ ਲਾਈਨਿੰਗ ਬਣ ਜਾਏਗਾ। ਤੁਸੀਂ ਲਗਵਾਉਣੀ ਆ ਲਾਈਨਿੰਗ, ਤੁਹਾਡੀ ਚੁਆਇਸ ਆ, ਕਿਉਂਕਿ ਕਈ ਕਹਿ ਦਿੰਦੇ ਅਸੀਂ ਵਿਦਆਊਟ ਲਾਈਨਿੰਗ ਪਾਉਂਦੇ ਹੀ ਨਹੀਂ, ਮੈਂ ਖੁਦ ਵੀ ਨਹੀਂ ਪਾਉਂਦੀ, ਤਾਂ ਫਿਰ ਉਹ ਤੁਹਾਡੀ ਚੁਆਇਸ ਹੋ ਜਾਂਦੀ ਹੈ। ਵੈਸੇ ਸਟੱਫ ਨੂੰ ਜ਼ਰੂਰਤ ਨਹੀਂ ਹੈ। ਪਿਓਰ ਪਸ਼ਮੀਨੇ ਦੀ ਸਲਵਾਰ ਇਹਦੇ ਨਾਲ, ਢਾਈ ਢਾਈ ਮੀਟਰ ਦੀ ਇਹ ਕੱਟ ਰਹੇਗੀ ਜੀ। ਇੱਦਾਂ ਕੰਟਰਾਸਟ ਬਣੇਗਾ, ਬਹੁਤ ਸੋਹਣਾ ਕੰਟਰਾਸਟ ਹੈ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ ਤੇ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਦਿੰਨੇ ਆ। ਪਿਓਰ ਕਟਰਾਈ ਇਹ ਜਿਹੜੀ ਮੈਂ ਤੁਹਾਨੂੰ ਥਾਨ ਵਾਲੀ ਦਿਖਾ ਰਹੀ ਹਾਂ। ਪਹਿਲਾਂ ਤੁਹਾਨੂੰ ਮੈਂ ਪਸ਼ਮੀਨੇ ਦੇ ਸੂਟ ਦਿਖਾਏ ਆ ਪਿਓਰ ਦੇ, ਤੇ ਇਹ ਹੈਗੇ ਨੇ ਜੀ ਕਟਰਾਈ ਦੇ। ਪ੍ਰਿੰਟ ਦੇਖੋ ਜੀ, ਜਿਹੜਾ ਆਪਾਂ ਨੇ ਪਹਿਲਾਂ ਮਸਟਰਡ ਖੋਲਿਆ, ਸੇਮ ਦੇ ਵਿੱਚ ਇਹ ਰੈੱਡ ਮੈਰੂਨ ਸ਼ੇਡ ਆ। ਇਹ ਹੈਗੀ ਹੈ ਸਲਵਾਰ ਪਿਓਰ ਪਸ਼ਮੀਨੇ ਦੀ। ਠੀਕ ਹੈ। ਇਹਦੇ ਵਿੱਚ ਹੈਗੇ ਨੇ ਜੀ ਦੋ ਡਿਜ਼ਾਈਨ ਤੇ ਤੁਹਾਨੂੰ ਮੈਂ, ਸੌਰੀ, ਦੋ ਕਲਰ ਨੇ ਫਸਟ ਵਾਲੇ ਡਿਜ਼ਾਈਨ। ਇਹ ਹੈਗਾ ਆਪਣਾ ਸੈਕਿੰਡ ਡਿਜ਼ਾਈਨ। ਕਲਰ ਬਹੁਤ ਸੋਹਣਾ, ਮਿਲਟਰੀ ਜਿਹਾ ਸ਼ੇਡ ਆ, ਵਾਟਲ ਗ੍ਰੀਨ ਜੀ। ਇੱਦਾਂ ਆਏਗਾ ਕੰਟਰਾਸਟ ਇਹਦਾ ਪਿਓਰ ਪਸ਼ਮੀਨੇ ਦੀ ਸਲਵਾਰ ਦੇ ਨਾਲ। ਇੱਕ ਆ ਜਾਏਗਾ ਇਹਦੇ ਵਿੱਚ ਪੀਕੌਕ ਸ਼ੇਡ। ਇਹ ਸਾਰੇ ਕਟਰਾਈ ਦੇ ਸੂਟ ਨੇ ਜੀ, ਪਿਓਰ ਦੇ ਸੂਟ ਨੇ ਤੇ ਪ੍ਰਾਈਸ ਸਤਾਰਾਂ ਸੌ ਅੱਜ ਦੀ ਸਾਰੀ ਵੀਡੀਓ ਦਾ। ਸ਼ਿਪਿੰਗ ਚਾਰਜੇਸ ਅਲੱਗ ਤੋਂ ਲੱਗਣਗੇ। ਪਿਓਰ ਵਾਲੇ ਸੂਟ। ਠੀਕ ਹੈ। ਇਹ ਹੈਗਾ ਇਹਦਾ ਕਲਰ ਕੰਟਰਾਸਟ। ਇੱਕ ਕਲਰ ਇਹ ਤੁਹਾਨੂੰ ਹੋਰ ਬਹੁਤ ਪਿਆਰਾ ਜਿਹਾ ਦਿੰਨੇ ਆ, ਡਾਰਕ ਮੈਰੂਨ ਸ਼ੇਡ। ਪ੍ਰਿੰਟ ਬਹੁਤ ਸੋਹਣਾ ਹੈ, ਬਹੁਤ ਪਿਆਰਾ ਪ੍ਰਿੰਟ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਰੇ ਸੂਟ ਕਿਵੇਂ ਲੱਗੇ ਇਹ।
ਠੀਕ ਹੈ ਜੀ, ਕਲਰ ਕੰਟਰਾਸਟ ਦੇਖ ਸਕਦੇ ਹੋ ਕਿੰਨਾ ਪਿਆਰਾ ਹੈ। ਕੋਈ ਵੀ ਸੂਟ ਬਣਾਉਣਾ, ਅਗਰ ਤੁਹਾਡੇ ਪਾਸ ਇਦਾਂ ਦੇ ਦੁਪੱਟੇ ਪਏ ਨੇ, ਤੁਸੀਂ ਮੈਚਿੰਗ ਕਰ ਸਕਦੇ ਹੋ ਇਹਨਾਂ ਦੇ ਵਿੱਚੋਂ, ਜਾਂ ਫਿਰ ਤੁਸੀਂ ਦੁਪੱਟਾ ਸਾਤੋਂ ਡਾਈ ਕਰਵਾ ਕੇ ਲੈਣਾ, ਤੁਸੀਂ ਉਹ ਲੈ ਸਕਦੇ ਹੋ। ਸਾਰੇ ਹੀ ਕਲਰ ਇੱਕ ਤੋਂ ਇੱਕ ਨੇ। ਇਹ ਬੋਟਲ ਗ੍ਰੀਨ ਜਿਹਾ ਸ਼ੇਡ ਆ ਗਿਆ, ਬਹੁਤ ਪਿਆਰਾ ਜਿਹਾ। ਠੀਕ ਹੈ, ਇਹ ਰੈਡਿਸ਼ ਟੋਨ ਤੇ ਆ ਗਿਆ, ਰੈੱਡ ਮੈਰੂਨ ਕਲਰ, ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਮਸਟਰਡ ਕਲਰ ਕੰਟਰਾਸਟ ਮਿਲ ਜਾਏਗਾ। ਠੀਕ ਹੈ ਜੀ, ਸਾਰੀ ਹੀ ਵੀਡੀਓ ਦਾ ਸਤਾਰਾਂ ਸੌ ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਪਸੰਦ ਹੈ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਤੁਹਾਡਾ ਬਹੁਤ ਸਾਰਾ ਪਿਆਰ ਆ ਮੇਰੇ ਨਾਲ, ਬਹੁਤ ਦੁਆਵਾਂ ਨੇ। ਮੈਸੇਜ ਇਦਾਂ ਦਾ ਆਉਂਦਾ ਕਿ ਅਸੀਂ ਤਾਂ ਤੁਹਾਨੂੰ ਸੁਣ ਸੁਣ ਕੇ ਹੀ, ਮਤਲਬ ਸੂਟ, ਕਈ ਕਈ ਤਾਂ ਫੋਨ ਇਦਾਂ ਆਉਂਦੇ, ਅਸੀਂ ਸੂਟ ਘੱਟ ਦੇਖਣਾ ਪਸੰਦ ਕਰਦੇ ਹਾਂ ਤੇ ਤੁਹਾਨੂੰ ਸੁਣਨਾ ਜ਼ਿਆਦਾ ਪਸੰਦ ਕਰਦੇ ਹਾਂ। ਮੈਂ ਇੰਨੇ ਜੋਗੀ ਹੈ ਨਹੀਂ, ਤੁਸੀਂ ਜਿੰਨਾ ਮੈਨੂੰ ਸਮਝਦੇ ਹੋ। ਸਭ ਦਾ thank you so ਮੱਚ ਤੇ ਸੂਟਾਂ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। Thank you.